ਇਸ ਵਕਤ ਅਸੀਂ ਕਿਸਾਨ ਅੰਦੋਲਨ 2 ਵਿੱਚ ਮੌਜੂਦ ਆ। khanauri ਦੀ ਧਰਤੀ ਤੇ ਇਸ ਵਕਤ ਖੜੇ ਹੋਏ ਆ, ਜਿੱਥੇ ਕਿ ਬੀਤੀ ਸ਼ਾਮ ਦੀ ਗੱਲ ਕੀਤੀ ਜਾਵੇ, ਰਾਤ ਤੱਕ ਜਦੋਜਹਿਦ ਹੁੰਦੀ ਰਹੀ ਅਤੇ ਸੋਚਦੇ ਹੋਣੇ ਰਾਤ ਨੂੰ ਕਿਸਾਨ ਸੋ ਗਏ ਹੋਣੇ, ਪਰ ਰਾਤ ਨੂੰ ਕਿਸਾਨ ਸੋਏ ਨਹੀਂ, ਕੁਝ ਵੱਖਰਾ ਕੀਤਾ ਹੈ। ਸਰ, ਰਾਤ ਨੂੰ ਕੀ ਕੁਝ ਹੋਇਆ ਹੈ? ਰਾਤ ਕਿਵੇਂ ਲੰਘੀ ਹੈ?
ਸੋ ਪਹਿਲਾਂ ਤਾਂ ਮੈਂ ਸਾਡਾ ਜਿਹੜਾ ਜਿਹਨੂੰ ਕਹੀਏ ਅਸੀਂ ਚੌਥਾ ਥੰਮ੍ਹ ਹੈ ਜਿਹੜਾ ਮੀਡੀਆ, ਸੋ ਉਹਦੇ ਅਸੀਂ ਧੰਨਵਾਦੀ ਹਾਂ ਕਿ ਜਿਹੜਾ ਕਵਰ ਕਰ ਰਿਹਾ ਹੈਗਾ ਕਿ ਉਹਨੇ ਨਾ ਮਤਲਬ ਦਿਨ ਦੇਖਿਆ ਨਾ ਰਾਤ ਦੇਖੀ ਹੈ। ਜਿਸ ਤਰ੍ਹਾਂ ਅਸੀਂ ਆਪਣਾ ਇਸ ਅੰਦੋਲਨ ਨੂੰ ਸਫਲ ਕਰਨ ਲਈ ਦਿਨ ਰਾਤ ਇੱਕ ਕੀਤਾ ਹੋਇਆ ਹੈ, ਉਸੇ ਤਰ੍ਹਾਂ ਸਾਡੇ ਜਿਹੜਾ ਮੀਡੀਆ ਉਸਨੇ ਬਹੁਤ ਵੱਡਾ ਜਿਹੜੀ ਆਪਣੀ ਮਿਹਨਤ ਕਰਕੇ ਸਾਨੂੰ ਸਹਿਯੋਗ ਦਿੱਤਾ ਕਿ ਜਿਹੜਾ ਸਾਡਾ ਪੂਰੀ ਦੁਨੀਆ ਦੇ ਵਿੱਚ ਇਹ ਸਾਡੀ ਗੱਲ ਹੈ ਜਿਹੜੀ ਚੱਲ ਰਹੀ ਹੈ। ਗੱਲ ਰਹੀ ਦੂਸਰੀ ਗੱਲ ਕਿ ਪੂਰੇ ਵਰਲਡ ਦੇ ਵਿੱਚ ਇੱਕ ਸਾਡੇ ਗੁਰੂਆਂ ਨੇ ਮਤਲਬ ਜਾਣੀ ਜਿਹੜੀ ਪਰੰਪਰਾ ਤੋਰੀ ਹੋਈ ਹੈ ਬਾਬੇ ਨਾਨਕ ਨੇ 20 ਰੁਪਿਆਂ ਦੇ ਲੰਗਰ ਤੋਂ ਅੱਗੇ ਜਿੱਥੇ ਵੀ ਸਾਡਾ ਸਿੱਖ ਜਾਊਗਾ ਉਹਨੂੰ ਲੰਗਰ ਹੈ ਉਹਦੇ ਨਾਲ ਹੀ ਤਿਆਰ ਹੋ ਜਾਊਗਾ। ਅੱਜ ਤੁਸੀਂ ਦੇਖਿਆ ਕਿ ਅਸੀਂ ਕੱਲ੍ਹ 13 ਤਰੀਕ ਨੂੰ ਦਿੱਲੀ ਕੂਚ ਦਾ ਮਤਲਬ ਪ੍ਰੋਗਰਾਮ ਦਿੱਤਾ ਸੀ ਤੇ ਅਸੀਂ ਦਿੱਲੀ ਕੂਚ ਨੂੰ ਆਪਣੀ ਮੰਜ਼ਿਲ ਵੱਲ ਵਧ ਰਹੇ ਹਾਂ। ਸੋ ਇੱਥੇ ਭਾਵੇਂ ਅਸੀਂ ਜਿਹੜਾ ਹਰਿਆਣੇ ਦਾ ਬਾਰਡਰ ਹੈ, ਹਰਿਆਣੇ ਦੇ ਬਾਰਡਰ ਦੇ ਉੱਤੇ ਸਾਡੀ ਸਰਕਾਰ ਨੇ ਬਹੁਤ ਵੱਡੀਆਂ ਰੋਕਾਂ ਲਾਈਆਂ ਨੇ, ਜਿਹੜੀਆਂ ਰੋਕਾਂ ਤੋੜਨ ਲਈ ਬਹੁਤ ਮਿਹਨਤ ਕਰਨੀ ਪੈਣੀ ਹੈ, ਬਹੁਤ ਯਤਨ ਕਰਨੇ ਪੈਣੇ ਆ ਤੇ ਕੁਰਬਾਨੀ ਵੀ ਦੇਣੀ ਪੈਣੀ ਹੈ। ਸੋ ਉਹਨਾਂ ਰੋਕਾਂ ਨੂੰ ਤੋੜਨ ਲਈ ਅਸੀਂ ਬਹੁਤ ਸਾਡੇ ਆਗੂ, ਸਾਡੇ ਵਰਕਰ, ਸਾਡੇ ਨੌਜਵਾਨ ਜਿਨ੍ਹਾਂ ਨੇ ਮਿਹਨਤ ਕੀਤੀ ਔਰ ਮਿਹਨਤ ਕਰਕੇ ਭਾਵੇਂ ਸਾਡੀ ਸਰਕਾਰ ਨੇ ਸਾਡੇ ਖਿਲਾਫ ਅੱਥਰੂ ਗੈਸ ਦੇ ਗੋਲੇ ਛੱਡੇ, ਸਾਡੀ ਸਰਕਾਰ ਨੇ ਆਪਣਾ ਜਿਹੜਾ ਵੀ ਹਥਿਆਰ ਹੈ ਉਹ ਹਰ ਵਰਤਿਆ, ਭਾਵੇਂ ਉਹ ਪਲਾਸਟਿਕ ਦੀਆਂ ਗੋਲੀਆਂ ਹੋਣ, ਸਾਡੇ ਕਿਸਾਨ ਖੜ੍ਹੇ ਨੇਗੇ ਜਿਨ੍ਹਾਂ ਦੇ ਪਲਾਸਟਿਕ ਦੀਆਂ ਗੋਲੀਆਂ ਲੱਗੀਆਂ, ਟੈਂਕੇ ਲੱਗੇ ਨੇਗੇ, ਟੈਂਕੇ ਲੱਗੇ ਨੇਗੇ। ਇਹ ਮਹਿਤੇ ਤੋਂ ਨੇਗੇ, ਸਾਡੇ ਬਠਿੰਡੇ ਜ਼ਿਲ੍ਹੇ ਨਾਲ ਸੰਬੰਧਿਤ ਹੈ, ਸੰਗਤ ਬਲਾਕ ਦੇ ਸਾਬਕਾ ਆਗੂ ਨੇ। ਨਾ ਪਰਵਾਹ ਕਰਦਿਆਂ ਹੋਇਆਂ ਅਸੀਂ ਪਹਿਲੇ ਮਿਸ਼ਨ ਦੇ ਵਿੱਚ ਸਫਲ ਹੋਏ ਹਾਂ ਕਿ ਜਿਹੜਾ ਜੇਕਰ ਮੂਹਰੋਂ ਕੋਈ ਰਫਲ ਲਈ ਖੜ੍ਹਾ ਹੈ, ਉਸ ਰਫਲ ਦੇ ਵਿੱਚੋਂ ਗੋਲੀ ਕੱਢਣੀ ਹੈ ਤੇ ਮੂਹਰਲੇ ਦੇ ਵੱਜਣੀ, ਉਹ ਪਾਸੇ ਸਾਈਡ ਕਰ ਲੈਂਦਾ ਨਾ। ਸੋ ਇਹ ਇੱਕ ਗੋਲੀ ਨਾਲੋਂ ਭੈੜਾ ਹੈ। ਤੁਸੀਂ ਪੈਰ ਰੱਖੋ ਬਿਜਲੀ ਟੱਪੂ ਨਾ, ਤਿੱਖੇ ਕਰੇ ਹੋਏ ਨਾ, ਗੋਲੀ ਨਾਲੋਂ ਭੈੜਾ ਹੈ। ਅਸੀਂ ਪਹਿਲੇ ਮਿਸ਼ਨ ਦੇ ਵਿੱਚ ਸਫਲ ਹੋਏ ਹਾਂ ਕਿ ਉਹਨਾਂ ਦਾ ਜਿਹੜੇ ਹਥਿਆਰ ਹੈ ਉਹਨਾਂ ਨੂੰ ਨਾਕਾਮ ਕੀਤਾ। ਅਸੀਂ ਆਪਣੇ ਨੰਗੀ ਧੜ ਇਹਨਾਂ ਨੂੰ ਲੈ ਕੇ ਆਏ ਹਾਂ, ਕੱਟ ਕੇ ਲੈ ਕੇ ਆਏ ਹਾਂ।
ਇਹਨਾਂ ਨੂੰ ਪੱਟ ਕੇ ਕਿਵੇਂ ਲਿਆਏ? ਉਹਦਾ ਮਸ਼ੀਨਾਂ ਨਾਲ ਲਾਏ ਉਹਨਾਂ ਨੇ?
ਹੱਥਾਂ ਨਾਲ, ਆਹ ਸਾਡੇ ਲੋਕਾਂ ਦੀ ਤਾਕਤ ਦੇ ਨਾਲ ਲੈ ਕੇ ਆਏ ਹਾਂਗੇ। ਸਾਡੇ ਕੋਲੇ ਕੋਈ ਹਥਿਆਰ ਨਹੀਂ, ਨਾ ਅਸੀਂ ਹਥਿਆਰ ਵਰਤਣਾ, ਅਸੀਂ ਸਾਡੀ ਇਹਨਾਂ ਲੋਕਾਂ ਦੀ ਤਾਕਤ ਦੇ ਨਾਲ ਆਪਣਾ ਮਿਸ਼ਨ ਸਫਲ ਕਰਨਾ। ਉਹ ਮਿਸ਼ਨ ਸਫਲ ਕਰਨ ਦੇ ਵਿੱਚ ਪਹਿਲਾਂ ਇਸ ਬਾਰਡਰ ਦੇ ਉੱਤੇ ਅਸੀਂ ਆਹ ਹਥਿਆਰ ਉਹਨਾਂ ਦਾ ਵਰਤਿਆ, ਫੇਲ ਕੀਤਾ।
ਦੂਜਾ ਜਿਹੜਾ ਰਾਤ ਪੈਣ ਦੇ ਕਾਰਨ ਅਸੀਂ ਆਪਣਾ ਲੰਗਰ ਪਾਣੀ ਛਕਣਾ, ਤਾਂ ਜਾਣੀ ਕਹਿਣ ਦਾ ਭਾਵ ਵੀ ਰਾਤ ਨੂੰ ਹਨੇਰੇ ਦੇ ਵਿੱਚ ਵੱਡਾ ਨੁਕਸਾਨ ਹੋ ਸਕਦਾ, ਸਾਡਾ ਹੋ ਸਕਦਾ, ਉੱਧਰੋਂ ਹੋ ਸਕਦਾ। ਇੱਕ ਵਾਰ ਹਨੇਰੇ ਨੂੰ ਮਤਲਬ ਜਾਣੀ ਟਾਲ ਕੇ ਸੁਬਾਹ ਫਿਰ ਆਪਾਂ ਮਤਲਬ ਜਿਹੜਾ ਅੱਗੇ ਵਧਣਾ।
ਹੁਣ ਰਾਤ ਕਿਵੇਂ ਲੰਘੀ? ਰਾਤ ਸੁੱਤੇ ਕਿ ਨਹੀਂ ਸੁੱਤੇ?
ਨਹੀਂ, ਦੇਖੋ, ਸੌਣ ਵਾਲਾ ਤਾਂ ਮਤਲਬ ਹੀ ਨਹੀਂ, ਸੌਣ ਦਾ ਕੋਈ ਮਤਲਬ ਨਹੀਂ। ਅਸੀਂ ਆਪਣੀ ਯੋਜਨਾਬੰਦੀ ਤਿਆਰ ਕਰ ਰਹੇ ਹਾਂ ਉਹਨਾਂ ਨੂੰ ਨਾਕਾਮ ਕਰਨ ਲਈ ਕਿ ਭਾਵੇਂ ਉਹ ਅੱਥਰੂ ਗੈਸ ਹੋਣ, ਭਾਵੇਂ ਪਲਾਸਟਿਕ ਦੀਆਂ ਗੋਲੀਆਂ ਹੋਣ, ਜਿਹੜਾ ਉਹਨਾਂ ਨੂੰ ਉਹਨਾਂ ਦੇ ਹਥਿਆਰ ਅਸੀਂ ਉਹਨਾਂ ਨੂੰ ਜਿਹੜਾ ਫੇਲ ਕਰਨ ਲਈ ਆਹ ਵੱਡਾ ਹਥਿਆਰ ਅਸੀਂ ਪਹਿਲਾਂ ਫੇਲ ਕਰ ਚੁੱਕੇ ਹਾਂ ਰਾਤ, ਜਿਹੜਾ ਸਾਡੇ ਨੌਜਵਾਨਾਂ ਨੇ ਕਹਿ ਲਾ, ਸਾਡੇ ਅਸੀਂ ਕਹਿ ਲਾ, ਸਾਰਿਆਂ ਨੇ ਇਹ ਰਲ ਕੇ ਇਹ ਫੇਲ ਕਰਨ ਦੇ ਵਿੱਚ ਉਹਨਾਂ ਦਾ ਅਸੀਂ ਸਫਲ ਹੋਏ ਹਾਂ।
ਹੁਣ ਅਗਲੀ ਕੀ ਤਿਆਰੀ ਹੈ?
ਅਗਲੀ ਤਿਆਰੀ ਹੈ ਕਿ ਜਿਹੜੇ ਅੱਥਰੂ ਗੈਸਾਂ ਨੇ, ਜਿਹੜੀਆਂ ਪਲਾਸਟਿਕ ਦੀਆਂ ਗੋਲੀਆਂ ਨੇ, ਉਹਨਾਂ ਨੂੰ ਨਾਕਾਮ ਕਰਨ ਲਈ ਅਸੀਂ ਮਤਲਬ ਆਪਣੀ ਰਣਨੀਤੀ ਤੈਅ ਕਰ ਲਈ ਹੈ। ਸੋ ਅਸੀਂ ਜਿਹੜੀ ਮੀਟਿੰਗ ਕਰਕੇ ਅੱਗੇ ਅਸੀਂ ਮਤਲਬ ਜਾਣੀ ਜਿਹੜਾ ਮੋਰਚੇ ਨੂੰ ਫਿਰ ਬਾਰਡਰ ਦੇ ਉੱਤੇ ਤਿਆਰੀ ਹੈ।
ਅੱਜ ਫਿਰ ਜਾਓਗੇ ਦਿੱਲੀ ਵੱਲ ਨੂੰ?
ਜਾਵਾਂਗੇ ਬਿਲਕੁਲ, ਕਿਉਂਕਿ ਅਸੀਂ ਉਹਦੇ ਵਾਰਸ ਹਾਂ ਜਿਹੜੇ ਗੁਰੂਆਂ ਨੇ ਪਿੱਛੇ ਬਹੁਤ ਵੱਡੇ ਇਤਿਹਾਸ ਆ ਜਿਹੜੇ ਸਿਰਜੇ ਨੇ, ਅਸੀਂ ਉਹਨਾਂ ਦੇ ਵਾਰਸ ਹਾਂ। ਅਸੀਂ ਉਹਨਾਂ ਆਗੂਆਂ ਚੋਂ ਨਹੀਂ ਕਿ ਆਹ ਲੋਕਾਂ ਨੂੰ ਮੂਹਰੇ ਕਰਕੇ ਤੇ ਆਪ ਪਿੱਠ ਦਿਖਾ ਕੇ ਪਿੱਛੇ ਚਲੇ ਜਾਣ। ਅਸੀਂ ਸਾਡੇ ਗੋਲੀ ਖਾਣੀ ਪਈ, ਅਸੀਂ ਗੋਲੀ ਖਾਣ ਲਈ ਤਿਆਰ ਹਾਂ, ਕਿਉਂਕਿ ਪਰਮਾਤਮਾ ਨੇ ਜਿਹੜੀ ਸਾਨੂੰ ਮਨੁੱਖਤਾ ਦਿੱਤੀ ਹੈ। ਸੋ ਇੱਕ ਦਿਨ ਸਾਰਿਆਂ ਨੇ ਅਸੀਂ ਜਾਣਾ, ਸਾਨੂੰ ਉਸ ਦਿਨ ਦੇ ਇੰਤਜ਼ਾਰ ਹੈ ਕਿ ਜਿਹੜੇ ਦਿਨ ਸਾਡਾ ਨੰਬਰ ਲੱਗਣਾ। ਹੋ ਸਕਦਾ ਸਾਡਾ ਨੰਬਰ ਇੱਥੇ ਲੱਗੇ ਕਿ ਆਹੀ ਜਗ੍ਹਾ, ਉਹ ਸਮਾਂ, ਉਹ ਦਿਨ, ਉਹ ਘੜੀ ਸਾਡੀ ਵੀ ਹੋ ਜੇ। ਅਸੀਂ ਕੋਈ ਡਰ ਨਹੀਂ ਸਾਨੂੰ, ਅਸੀਂ ਬੇਧੜਕਾਂਗੇ ਕਿ ਅਸੀਂ ਸਾਡੇ ਇਹਨਾਂ ਲੋਕਾਂ ਦੇ ਮੂਹਰੇ ਅਸੀਂ ਗੋਲੀ ਖਾਵਾਂਗੇ।
ਡਰ ਨਹੀਂ ਲੱਗਦਾ?
ਜੇ ਸਾਨੂੰ ਗੋਲੀ ਖਾਣੀ ਪਈ, ਅਸੀਂ ਪਿੱਛੇ ਨਹੀਂ ਹਟਾਂਗੇ, ਪਿੱਠ ਦਿਖਾ ਕੇ ਨਹੀਂ ਭੱਜਾਂਗੇ। ਅਗਲੀ ਬੇਨਤੀ ਸਾਡੀ ਹੈ, ਅਗਲੀ ਅਪੀਲ ਹੈ ਕਿ ਤੁਹਾਡੇ ਮਾਧਿਅਮ ਰਾਹੀਂ ਜਿਹੜੀ ਕਿਸਾਨ ਜਮਾਤ, ਕੱਲੀ ਕਿਸਾਨ ਜਮਾਤ ਨਹੀਂ, ਅੱਜ ਹਰੇਕ ਦੁਕਾਨਦਾਰ ਨੂੰ, ਹਰੇਕ ਮਜ਼ਦੂਰ ਨੂੰ, ਹਰੇਕ ਵਪਾਰੀ ਨੂੰ ਔਰ ਜਿਹੜਾ ਇਹਦਾ ਬਹੁਤ ਵੱਡਾ ਨੁਕਸਾਨ ਝੱਲਣਾ ਪੈਣਾ ਹੈਗਾ ਜੇਕਰ ਅੱਜ ਅਸੀਂ ਇਸ ਜਿਹੜੇ ਮਿਸ਼ਨ ਦੇ ਵਿੱਚੋਂ ਫੇਲ ਹੋ ਗਏ। ਅਸੀਂ ਆਪਣਾ ਮਿਸ਼ਨ ਸਫਲ ਕਰਨ ਲਈ ਸਾਨੂੰ ਸਾਰਿਆਂ ਨੂੰ ਜਿਹੜੇ ਘਰਾਂ ਦੇ ਵਿੱਚ ਬੈਠੇ ਸਾਡੇ ਦੇਖ ਰਹੇ ਨੇ ਤੁਹਾਡੇ ਮਾਧਿਅਮ ਰਾਹੀਂ, ਉਹਨਾਂ ਨੂੰ ਅਪੀਲ ਹੈ ਕਿ ਕਿਰਪਾ ਕਰਕੇ ਇਸ ਅੰਦੋਲਨ ਨੂੰ ਸਫਲ ਕਰਨ ਲਈ ਸਾਰੇ ਮਤਲਬ ਘਰਾਂ ਦੇ ਵਿੱਚੋਂ ਨਿਕਲੋ, ਜਿੱਦਾਂ ਜਿਹੋ ਜਿਹਾ ਸਹਿਯੋਗ ਕਰ ਸਕਦੇ ਹੋ ਉਹ ਸਹਿਯੋਗ ਕਰੋ, ਚਾਹੇ ਉਹ ਲੰਗਰ ਦਾ ਕਰ ਸਕਦੇ ਆ, ਚਾਹੇ ਆਪਣੇ ਬੰਦਿਆਂ ਦਾ, ਚਾਹੇ ਆਪਣੇ ਟਰੈਕਟਰ ਦਾ, ਜੋ ਵੀ ਸਾਡੇ ਇਸ ਅੰਦੋਲਨ ਦੇ ਵਿੱਚ ਜਿੰਨਾ ਸਹਿਯੋਗ ਦੇ ਸਕਦੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰ ਰਹੇ ਹਾਂ। ਅਗਲੀ ਅਪੀਲ ਸਾਡੀ ਉਹ ਹੈ ਕਿ ਅਸੀਂ ਆਪਣਾ ਮੋਰਚਾ ਸਫਲ ਕਰਨਾ ਹੈਗਾ ਸ਼ਾਂਤਮਈ। ਅਸੀਂ ਕੋਈ ਹਥਿਆਰ ਦੀ ਵਰਤੋਂ ਨਹੀਂ ਕਰਨੀ, ਅਸੀਂ ਕੋਈ ਹੁੱਲੜਬਾਜ਼ੀ ਨਹੀਂ ਕਰਨੀ। ਜੇਕਰ ਕੋਈ ਸਾਡੇ ਨੌਜਵਾਨ ਮੁੰਡੇ, ਸਾਡਾ ਕੋਈ ਇਹੋ ਜਿਹਾ ਵਿਅਕਤੀ ਇਸ ਅੰਦੋਲਨ ਨੂੰ ਫੇਲ ਕਰਨ ਦੀ, ਇਸ ਅੰਦੋਲਨ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰੂਗਾ, ਉਹਨਾਂ ਨੂੰ ਅਪੀਲ ਹੈ ਕਿ ਕਿਰਪਾ ਕਰਕੇ ਆਪਾਂ ਸ਼ਾਂਤਮਈ ਬੈਠ ਕੇ ਸ਼ਾਂਤਮਈ ਅੰਦੋਲਨ ਸਫਲ ਕਰਾਂਗੇ। ਪਹਿਲਾਂ ਕਰਕੇ ਆਏ ਆਂਗੇ 13 ਮਹੀਨੇ ਦਿੱਲੀ ਦੇ ਵਿੱਚ ਸਾਡੀ ਕੇਂਦਰ ਦੀ ਸਰਕਾਰ ਨਾਲ ਟੱਕਰ ਅੱਜ ਵੀ ਹੈ ਤੇ ਪਹਿਲਾਂ 13 ਮਹੀਨੇ ਵੀ ਟੱਕਰ ਸੀ। ਉਸ ਟੱਕਰ ਦੇ ਵਿੱਚ ਸਾਡੀ ਸਰਕਾਰ ਨੇ ਸਾਡੇ ਖਿਲਾਫ ਕਿਹੜਾ ਸ਼ਬਦ ਨਹੀਂ ਬੋਲਿਆ, ਸਾਡੇ ਕਿਸਾਨ ਜਮਾਤ ਦੇ ਖਿਲਾਫ ਕੀ ਗੱਲ ਨਹੀਂ ਕਹੀ, ਹਰ ਯਤਨ ਕੀਤੇ, ਹਰ ਸ਼ਬਦ ਬੋਲੇ, ਪਰ ਅੱਜ ਅਸੀਂ ਫੇਰ ਵੀ ਘਬਰਾਉਂਦੇ ਨਹੀਂ। ਅੱਜ ਵੀ ਅਸੀਂ ਸ਼ਾਂਤਮਈ ਆਪਣਾ ਜਿਹੜਾ ਮਿਸ਼ਨ ਆ ਉਹਨੂੰ ਸਫਲ ਕਰਾਂਗੇ। ਸੋ ਇਸ ਕਰਕੇ ਬਹੁਤ ਬਹੁਤ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਬਿਲਕੁਲ ਤਸਵੀਰਾਂ ਤੁਸੀਂ ਵੇਖੀਆਂ, ਇਸ ਤਰੀਕੇ ਦੀਆਂ ਕਿੱਲਾਂ ਨੇ ਆ ਜਿਹੜੀਆਂ ਰਾਤ ਨੂੰ ਕਿਸਾਨ ਪੱਟ ਕੇ ਲੈ ਆਏ ਨੇ। ਮਸ਼ੀਨਾਂ ਨਾਲ ਇਹ ਕਿੱਲਾਂ ਲਗਾਈਆਂ ਗਈਆਂ ਸੀਗੀਆਂ ਤਾਂ ਕਿ ਟਰੈਕਟਰ ਵਗੈਰਾ ਅੱਗੇ ਨਾ ਵੱਧ ਸਕਣ, ਪਰ ਜਿਸ ਤਰੀਕੇ ਤਿਆਰੀ ਇਹਨਾਂ ਦੀ ਹੈਗੀ ਹੈ ਤਾਂ ਹੱਥਾਂ ਨਾਲ ਹੀ ਇਹ ਪੱਟ ਕੇ ਲਿਆਏ ਨੇ। ਤਾਂ ਹਾਲ ਦੀ ਘੜੀ ਜੋਸ਼, ਜਜ਼ਬਾ ਅਤੇ ਜਨੂਨ ਤਿੰਨੇ ਚੀਜ਼ਾਂ ਪੂਰੀਆਂ ਬਰਕਰਾਰ ਨੇ ਅਤੇ ਜਿਵੇਂ ਹੀ ਇਹਨਾਂ ਨੂੰ ਆਦੇਸ਼ ਮਿਲਦਾ ਹੈ ਤਾਂ ਦਿੱਲੀ ਵੱਲ ਨੂੰ ਮੁੜ ਤੋਂ ਕੂਚ ਕਰਨ ਦੇ ਲਈ ਜੋ ਜੱਦੋ-ਜਹਿਦ ਕੀਤੀ ਜਾਣੀ ਹੈ, ਉਸ ਦੇ ਲਈ ਸਾਰੇ ਲੋਕ ਤਿਆਰ ਬਰ ਤਿਆਰ ਇੱਥੇ ਵੇਖੇ ਜਾ ਸਕਦੇ ਨੇ। ਖਨੌਰੀ ਬਾਰਡਰ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, Dainik Savera TV.